ਧੰਨ ਵਾਹਿਗੁਰੂ ਸਾਹਿਬ ਜੀ। ਵੈਸਾਖ ਧੀਰਨਿ ਕਿਉ ਵਾਢੀਆ, ਜਿਨਾ ਪ੍ਰੇਮ ਬਿਛੋਹ। ਹਰ ਸਾਜਣ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਪੁੱਤਰ ਕਲਤਰ ਨਾ ਸੰਗ ਧਣਾ, ਹਰ ਅਬਿਨਾਸੀਓ। ਪਲਚ ਪਲਚ ਸਗਲੀ ਮੋਈ, ਝੂਠੈ ਧੰਦੈ ਮੋਹ। ਇਕਸ ਹਰ ਕੇ ਨਾਮ ਬਿਨ, ਅੱਗੈ ਲਈਐ ਖੋਹ। ਦੇਈ ਵਿਸਾਰ ਬਗੂਚਣਾ, ਪ੍ਰਭ ਬਿਨ ਅਵਰ ਨਾ ਕੋਏ। ਪ੍ਰੀਤਮ ਚਰਨੀ ਜੋ ਲਗੇ, ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲਹੁ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲਗੈ, ਜਾਂ ਸੰਤ ਭੇਟੈ ਹਰ ਸੋਏ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਤੇਤੀ ਦੇ ਉੱਪਰ ਅੰਕਿਤ ਹੈ। ਬਾਰਾਂ ਮਾਹ ਦਾ ਤੀਸਰਾ ਸ਼ਬਦ ਹੈ। ਸਤਿਗੁਰਾਂ ਨੇ ਦੁਨਿਆਵੀ ਉਦਾਹਰਨਾਂ ਦੇ ਕੇ ਪਰਮੇਸ਼ਰ ਵਾਹਿਗੁਰੂ ਨਾਲ ਜੁੜਨ ਦਾ ਸਾਨੂੰ ਢੰਗ ਤਰੀਕਾ ਗੁਰਬਾਣੀ ਦੇ ਵਿੱਚ ਬਖਸ਼ਿਸ਼ ਕੀਤਾ ਹੈ। ਵੈਸਾਖ ਧੀਰਨਿ ਕਿਉ ਵਾਢੀਆ, ਜਿਨ੍ਹਾਂ ਪ੍ਰੇਮ ਬਿਛੋਹ। ਵਿਛੋਹ ਦਾ ਅਰਥ ਹੁੰਦਾ ਵਿਛੋੜਾ। ਬੜਾ ਸੋਹਣੀ ਰੁੱਤ ਹੈ ਵਿਸਾਖ ਦੀ।
ਪਰ ਜਿਸ ਤਰ੍ਹਾਂ ਦੁਨਿਆਵੀ ਤੌਰ ਤੇ ਪਤਨੀ ਦੇ ਵਾਸਤੇ ਪਤੀ ਦੀ ਜ਼ਰੂਰਤ ਹੈ, ਪਤੀ ਨੂੰ ਪਤਨੀ ਦੀ ਜ਼ਰੂਰਤ ਹੈ, ਪਰ ਪਤੀ ਪਰਦੇਸ ਹੈ, ਪਤਨੀ ਘਰ ਬੈਠੀ ਹੈ, ਇੱਕ ਵਿਛੋੜਾ ਹੈ ਤੇ ਉਸ ਅਹਿਸਾਸ ਨੂੰ ਉਹੀ ਜਾਣ ਸਕਦੇ ਹਨ। ਸਤਿਗੁਰੂ ਕਹਿੰਦੇ ਇਸੇ ਤਰ੍ਹਾਂ ਜਿੰਨੇ ਤੱਕ ਸਾਡਾ ਮਿਲਾਪ ਅਕਾਲ ਪੁਰਖ ਦੇ ਨਾਲ ਨਹੀਂ ਹੁੰਦਾ ਤੇ ਸਾਡੇ ਜੀਵਨ ਦੇ ਵਿੱਚ ਕਦੇ ਧੀਰਜ ਵੀ ਨਹੀਂ ਆ ਸਕਦਾ। ਵੈਸਾਖ ਧੀਰਨ ਕਿਉ ਵਾਢੀਆਂ ਜਿਨ੍ਹਾਂ ਪ੍ਰੇਮ ਵਿਛੋਹ। ਵੈਸੇ ਵੀ ਵਿਸਾਖ ਦਾ, ਵਿਸਾਖੀ ਦਾ ਮਹੱਤਵ ਜਿਹੜਾ ਹੈ ਸਿੱਖ ਕੌਮ ਦੇ ਵਿੱਚ ਬਹੁਤ ਵੱਡਾ ਹੈ। ਇਹ ਵੱਖਰੀ ਗੱਲ ਹੈ ਕਿ ਸਾਡੇ ਅੱਧੇ ਕੁ ਵਿਦਵਾਨ ਜਿਹੜੇ ਆ ਇਸ ਗੱਲ ਤੋਂ ਇਨਕਾਰੀ ਆ, ਪਰ ਜੋ ਇਤਿਹਾਸ ਦੀ ਰਵਾਇਤ ਹੈ ਵੀ ਗੁਰੂ ਨਾਨਕ ਸਾਹਿਬ ਜੀ ਦਾ ਵੀ ਪ੍ਰਕਾਸ਼ ਜਿਹੜਾ ਵਿਸਾਖ ਦੇ ਵਿੱਚ ਹੋਇਆ। ਕੱਤਕ ਦੀ ਪੂਰਨਮਾਸ਼ੀ ਨੂੰ ਬੜਾ ਚੰਗਾ ਮੰਨਿਆ ਜਾਂਦਾ ਤੇ ਉੱਧਰ ਖਿੱਚ ਕੇ ਲੈ ਗਏ। ਬੜੀਆਂ ਕਿਤਾਬਾਂ ਲਿਖੀਆਂ ਗਈਆਂ ਇਹਦੇ ਉੱਪਰ, ਬਹੁਤ ਚਰਚਾ ਹੁੰਦੀ ਹੈ। ਤੇ ਵਿਸਾਖੀ ਦਾ ਮਹੱਤਵ, ਵਿਸਾਖੀ ਦਾ ਦਿਨ ਸੀ ਜਿੱਦਣ ਗੁਰੂ ਨਾਨਕ ਸਾਹਿਬ ਜੀ ਹਰਿਦੁਆਰ ਦੀ ਧਰਤੀ ਤੇ ਗਏ ਤੇ ਜਿਹੜੇ ਪਾਂਡੇ ਜਿਹੜੇ ਸੀ ਸੂਰਜ ਨੂੰ ਪਾਣੀ ਦੇ ਰਹੇ ਸੀ, ਉਹਨਾਂ ਨੂੰ ਸਤਿਗੁਰੂ ਜੀ ਨੇ ਗੁਰਮਤਿ ਦੀ ਸੋਝੀ ਦਿੱਤੀ। ਤੀਸਰੇ ਪਾਤਸ਼ਾਹ ਦਾ ਸਮਾਂ ਆਇਆ, ਗੁਰੂ ਕੇ ਸਿੱਖ ਹੋਇਆ ਭਾਈ ਪਾਰੋ ਜੀ। ਉਹਨਾਂ ਨੇ ਇੱਕ ਦਿਨ ਸਤਿਗੁਰੂ ਗੁਰੂ ਅਮਰਦਾਸ ਜੀ ਨੂੰ ਬੇਨਤੀ ਕੀਤੀ, ਪਾਤਸ਼ਾਹ ਜੀ ਸੰਗਤਾਂ ਆਉਂਦੀਆਂ ਹਨ, ਗੁਰੂ ਕੇ ਸਿੱਖ ਆਉਂਦੇ ਆ, ਤੁਹਾਡੇ ਦਰਸ਼ਨ ਕਰਦੇ ਹਨ, ਤੁਹਾਡੇ ਕੋਲੋਂ ਬਖਸ਼ਿਸ਼ਾਂ ਪ੍ਰਾਪਤ ਕਰਦੇ ਹਨ, ਪਰ ਐਸਾ ਸਬੱਬ ਨਹੀਂ ਬਣਦਾ ਕਿ ਸਿੱਖ ਦਾ ਸਿੱਖ ਦੇ ਨਾਲ ਮੁਲਾਕਾਤ ਹੋ ਜਾਏ। ਜੇ ਅਸੀਂ ਇਕੱਠੇ ਹੋਵਾਂਗੇ ਸਾਨੂੰ ਇੱਕ ਦੂਸਰੇ ਦਾ ਪਤਾ ਲੱਗੇਗਾ, ਕਾਰੋਬਾਰਾਂ ਦਾ ਪਤਾ ਲੱਗੇਗਾ, ਰਿਸ਼ਤੇਦਾਰੀਆਂ ਦਾ ਪਤਾ ਲੱਗੇਗਾ। ਤੇ ਇੱਕ ਐਸਾ ਕਿਉਂ ਨਾ ਹੋ ਜਾਏ ਵੀ ਇੱਕ ਐਸਾ ਦਿਨ ਚੁਣਿਆ ਜਾਏ ਤੇ ਜਿੱਦਣ ਬਹੁਤ ਵੱਡਾ ਇਕੱਠ ਹੋਵੇ, ਉਹ ਵਿਸਾਖੀ ਦਾ ਦਿਨ ਚੁਣਿਆ ਗਿਆ। ਫਿਰ ਅਗਾਂਹ ਆ ਕੇ ਕਲਗੀਧਰ ਪਾਤਸ਼ਾਹ ਜੀ ਵਿਸਾਖੀ ਦਾ ਦਿਨ ਸੀ ਜਿੱਦਣ ਪੰਜ ਪਿਆਰਿਆਂ ਦੀ ਸਤਿਗੁਰੂ ਚੋਣ ਕਰਦੇ ਆ ਖੰਡੇ ਦੀ ਪਹੁਲ ਤਿਆਰ ਕੀਤੀ ਗਈ, ਉਹਨਾਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ ਗਈ। ਕਹਿਣ ਦਾ ਭਾਵ ਹੈ ਕਿ ਜਿਸ ਤਰ੍ਹਾਂ ਸਾਡਾ ਇਤਿਹਾਸ ਹੈ, ਗੁਰਬਾਣੀ ਹੈ, ਇੱਕੋ ਮਕਸਦ ਹੈ ਕਿ ਪਰਮਾਤਮਾ ਅਕਾਲ ਪੁਰਖ ਦੇ ਨਾਲ ਜੁੜਨਾ। ਉਹਦੇ ਨਾਲੋਂ ਜਿਹੜਾ ਵਿਛੋੜਾ ਹੈ ਤੇ ਉਹ ਕਦੇ ਵੀ ਜੀਵਨ ਦੇ ਵਿੱਚ ਸਾਡੇ ਧੀਰਜ ਨਹੀਂ ਆ ਸਕਦਾ। ਜਿਨ੍ਹਾਂ ਨੇ ਅੱਜ ਤੱਕਰ ਸਤਿਗੁਰ ਦੀ ਸਿੱਖੀ ਨੂੰ ਧਾਰਨ ਨਹੀਂ ਕੀਤਾ, ਗੁਰਬਾਣੀ ਨਾਲ ਸਾਂਝ ਨਹੀਂ ਪਾਈ, ਤੇ ਉਹਨਾਂ ਨੂੰ ਜੀਵਨ ਦੇ ਵਿੱਚ ਹਮੇਸ਼ਾ ਹੀ ਵਿਛੋੜਾ ਬਣਿਆ ਰਹਿੰਦਾ। ਹਾਂ, ਉਹਨਾਂ ਵਾਸਤੇ ਕੋ ਬਹੁਤ ਕੁਝ ਹੋਏਗਾ ਉਹਨਾਂ ਦੇ ਕੋਲ, ਪਰ ਆਤਮਿਕ ਸੁੱਖ ਨਹੀਂ ਹੈ। ਮਨੁੱਖ ਸੁੱਖ ਦਾ ਸੋਚਦਾ ਹੈ ਕਿ ਮੈਂ ਦੁਖੀ ਇਸ ਕਰਕੇ ਹਾਂ, ਮੇਰਾ ਘਰ ਬੜਾ ਛੋਟਾ ਹੈ, ਮੇਰਾ ਘਰ ਵੱਡਾ ਹੋ ਜਾਏ ਤੇ ਮੈਂ ਸੁਖੀ ਹੋ ਜਾਵਾਂ। ਸੁਖੀ ਫੇਰ ਵੀ ਨਹੀਂ ਹੈ। ਮੈਨੂੰ ਇਸ ਕਰਕੇ ਦੁਖੀ ਹਾਂ ਕਿ ਮੇਰੇ ਕੋਲ ਗੱਡੀ ਬੜੀ ਛੋਟੀ ਆ, ਲੋਕਾਂ ਦੇ ਕੋਲ ਬੜੀ ਵੱਡੀਆਂ ਗੱਡੀਆਂ ਹਨ, ਮੈਂ ਗੱਡੀ ਵੱਡੀ ਲੈ ਲੈਂਦਾ, ਗੱਡੀ ਲੈ ਲੈਂਦਾ ਵੱਡੀ, ਫਿਰ ਸੁਖੀ ਫੇਰ ਵੀ ਨਹੀਂ ਹੈ। ਸਭ ਕੁਝ ਹੈ ਪਰ ਸੁੱਖ ਨਹੀਂ ਹੈ। ਤੇ ਪਰ ਗੁਰੂ ਸਾਹਿਬ ਮਹਾਰਾਜ ਕਹਿੰਦੇ ਸੁੱਖ ਤਾਂ ਉਹਦੀ ਰਹਿਮਤ ਦੇ ਵਿੱਚ, ਉਹਦੇ ਨਾਲ ਜੁੜਿਆਂ ਪ੍ਰਾਪਤ ਹੁੰਦਾ। ਜੇ ਉਹਨੂੰ ਵਿਛੋੜ ਦਿੱਤਾ, ਉਹਨੂੰ ਭੁਲਾ ਦਿੱਤਾ, ਕਹਿੰਦੇ ਦੁੱਖ ਤਦੇ ਜਮ ਵਿਸਰ ਜਾਵੇ। ਵਿਛੋੜਾ ਸਾਰੀ ਜ਼ਿੰਦਗੀ ਬਣਿਆ ਰਹਿੰਦਾ। ਹੁਣ ਗੁਰੂ ਸਾਹਿਬ ਨੇ ਦਾ ਸੰਬੰਧ ਜਿਹੜਾ ਸੀ ਖਾਲਸੇ ਦਾ ਬਣਾ ਦਿੱਤਾ। ਸੋਲਾਂ ਸੌ ਨੜਿਨਵੇਂ ਜਿਹੜੀ ਵਿਸਾਖੀ ਸੀ, ਸਤਿਗੁਰੂ ਨੇ ਚੋਣ ਕੀਤੀ, ਇੱਕ ਬਹੁਤ ਵੱਡਾ ਦਰਜਾ ਦਿੱਤਾ ਗੁਰੂ ਪੰਥ ਨੂੰ, ਉਹਨਾਂ ਦੇ ਕੋਲੋਂ ਅੰਮ੍ਰਿਤ ਦੀ ਦਾਤ ਲਈ। ਹੁਣ ਇਹਦੇ ਪਿੱਛੇ ਮੈਂ ਅੱਗੇ ਵੀ ਕਈ ਵੇਲੇ ਬੇਨਤੀ ਕੀਤੀ ਕਿ ਬਹੁਤ ਵੱਡੀ ਤਿਆਰੀ ਸੀ ਗੁਰੂ ਸਾਹਿਬ ਦੀ। ਇੱਕ ਦਿਨ ਦੇ ਵਿੱਚ ਐਸਾ ਨਹੀਂ ਹੋਇਆ ਕਿ ਸਤਿਗੁਰੂ ਮਹਾਰਾਜ ਨੇ ਆਖਿਆ ਕਿ ਮੈਨੂੰ ਸੀਸ ਚਾਹੀਦਾ ਤੇ ਹਜ਼ਾਰਾਂ ਹੀ ਸਿੱਖ ਇੱਕ ਦਿਨ ਦੇ ਵਿੱਚ ਅੰਮ੍ਰਿਤ ਛਕਦੇ ਆ। ਹੁਣ ਉਹਦੇ ਵਿੱਚ ਉਹਦੇ ਪਿੱਛੇ ਸਾਧ ਸੰਗਤ ਜੀ ਬੜੀ ਵੱਡੀ ਘਾਲਣਾ, ਗਾਤਰੇ ਤਿਆਰ ਕਰਨੇ। ਅੱਜ ਵੀ ਅੰਮ੍ਰਿਤ ਸੰਚਾਰ ਹੁੰਦਾ, ਪੰਜਾਹ ਸੌ ਬੰਦੇ ਦੇ ਵਾਸਤੇ ਵੀ ਬੜੀ ਮਿਹਨਤ ਕਰਨੀ ਪੈਂਦੀ। ਉਸ ਸਮੇਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਜੇ ਲੋਕ ਆਏ ਆ ਤੇ ਉਹਨਾਂ ਨੂੰ ਚਿੱਠੀਆਂ ਲਿਖਣੀਆਂ, ਪੱਤਰ ਲਿਖਣੇ, ਉਹਨਾਂ ਨੂੰ ਚਿੱਠੀਆਂ ਨੂੰ ਭੇਜਣਾ ਕੋਈ ਇੰਨਾ ਸੌਖਾ ਕੰਮ ਨਹੀਂ ਸੀ ਪੁਰਾਣੇ ਸਮਿਆਂ ਦੇ ਵਿੱਚ। ਸ਼ਸਤਰ ਤਿਆਰ ਕਰਨੇ, ਕਿਉਂਕਿ ਗੁਰੂ ਸਾਹਿਬ ਨੇ ਉੱਥੇ ਲੋਹਗੜ੍ਹ ਜਿਹੜਾ ਕਿਲ੍ਹਾ ਹੈ ਅਨੰਦਪੁਰ ਸਾਹਿਬ, ਭਾਈ ਰਾਮ ਸਿੰਘ ਸਿਕਲੀਗਰ ਹੋਇਆ, ਉਹਨੇ ਬੜੇ ਸ਼ਸਤਰ ਤਿਆਰ ਕੀਤੇ। ਉਹਨਾਂ ਸ਼ਸਤਰਾਂ ਦੇ ਵਿੱਚੋਂ ਅੱਜ ਵੀ ਦੋ ਸ਼ਸਤਰ ਸ੍ਰੀ ਅਨੰਦਪੁਰ ਸਾਹਿਬ ਹਨ। ਭਾਈ ਰਾਮ ਸਿੰਘ ਸਿਕਲੀਗਰ ਦਾ ਤਿਆਰ ਕੀਤਾ। ਇੱਕ ਨਾਗਣੀ ਹੈ ਜੋ ਭਾਈ ਬਚਿੱਤਰ ਸਿੰਘ ਨੇ ਵਰਤੀ ਸੀ, ਇੱਕ ਢਾਈ ਫੁੱਟ ਦਾ ਖੰਡਾ ਜਿਹੜਾ ਗੁਰੂ ਕਲਗੀਧਰ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਖੰਡੇ ਦੀ ਪੌਲ ਪਹਿਲੀ ਵਾਰ ਜਿਹੜੀ ਤਿਆਰ ਕੀਤੀ ਹੈ ਉਸ ਖੰਡੇ ਦੇ ਨਾਲ, ਉਹ ਖੰਡਾ ਵੀ ਭਾਈ ਰਾਮ ਸਿੰਘ ਸਿਕਲੀਗਰ ਨੇ ਤਿਆਰ ਕੀਤਾ। ਤੇ ਜਿਹਨਾਂ ਦਾ ਵਿਛੋੜਾ ਬਣਿਆ ਹੋਇਆ ਸੀ, ਸਤਿਗੁਰ ਨੇ ਉਹਨਾਂ ਨੂੰ ਜੋੜ ਦਿੱਤਾ। ਸਤਿਗੁਰੂ ਹੈ ਹੀ ਸਾਨੂੰ ਮਿਲਾਪ ਕਰਾਉਣ ਵਾਲਾ। ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆਂ ਮੇਲੇ ਪ੍ਰਭੂ ਹਰ ਦਰਗਾਹ ਕਾ ਬਸੀਠ। ਵੈਸਾਖ ਧੀਰਨਿ ਕਿਉ ਵਾਢੀਆ ਜਿਨਾ ਪ੍ਰੇਮ ਬਿਛੋਹੁ, ਹਰ ਸਾਜਣ ਪੁਰਖ ਵਿਸਾਰ ਕੈ। ਉਹ ਅਕਾਲ ਪੁਰਖ ਪ੍ਰਭੂ ਜਿਹੜਾ ਪਰਮੇਸ਼ਰ ਜਿਹੜਾ ਹੈ, ਜਦੋਂ ਅਸੀਂ ਉਹਨੂੰ ਭੁਲਾ ਦਿੰਦੇ ਹਾਂ, ਲੱਗੀ ਮਾਇਆ ਧੋਹ, ਧੋਹ ਦਾ ਅਰਥ ਹੁੰਦਾ ਧੋਖਾ, ਇਹ ਮਾਇਆ ਧੋਖਾ ਦੇ ਦਿੰਦੀ ਹੈ। ਗੁਰੂ ਸਾਹਿਬ ਮਹਾਰਾਜ ਕਹਿੰਦੇ ਜਿਸ ਵੇਲੇ ਮਾਇਆ ਧੋਖਾ ਬਣ ਕੇ ਆਉਂਦੀ, ਮਾਇਆ ਤਾਂ ਸਾਡਾ ਗੁਜਰਾਨ ਹੈ, ਪਰ ਜਦੋਂ ਇਹ ਧੋਖਾ ਬਣ ਜਾਂਦੀ ਹੈ ਤੇ ਵੱਡੇ ਵੱਡੇ ਜਿਹੜੇ ਲੋਕ ਹੈ ਉਸ ਮਾਇਆ ਦੇ ਵਿੱਚ ਗਰਸੇ ਜਾਂਦੇ ਆ, ਜਿਹਨੂੰ ਗੁਰੂ ਅਮਰਦਾਸ ਕਹਿੰਦੇ ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ। ਹਰ ਸਾਜਣ ਪੁਰਖ ਵਿਸਾਰ ਕੈ ਲੱਗੀ ਮਾਇਆ ਧੋਹ, ਪੁੱਤਰ ਕਲਤਰ ਨ ਸੰਗ ਧਣਾ ਹਰ ਅਬਿਨਾਸੀ ਉਹ। ਪੁੱਤਰ ਕਲਤਰ ਕਹਿੰਦੇ ਘਰ ਵਾਲੀ ਇਸਤਰੀ, ਨਾ ਸੰਗ ਧਣਾ, ਨਾ ਕਿਸੇ ਪੈਸੇ ਨੇ ਸਾਥ ਦੇਣਾ, ਤੇ ਸਾਥ ਕਿਹਨੇ ਦੇਣਾ? ਹਰ ਅਬਿਨਾਸੀ ਉਹ। ਜਿੱਦਾਂ ਅੱਜ ਦਾ ਦਿਨ ਹੈ ਨਾ, ਉਹ ਲੋਕਾਂ ਦੇ ਵਿੱਚ ਘਰ ਕਰ ਗਿਆ, ਉਹ ਨਾਮ ਰੱਖਿਆ ਨਾ ਰਕਸ਼ਾ ਬੰਧਨ, ਤੇ ਤਕਰੀਬਨ ਅੱਸੀ ਨੱਬੇ ਪਰਸੈਂਟ ਤਾਂ ਸਿੱਖ ਵੀ ਨਹੀਂ ਛੱਡਦੇ ਇਸ ਤਿਉਹਾਰ ਨੂੰ। ਪਰ ਇਹਦੇ ਪਿਛੋਕੜ ਗੁਰੂ ਸਾਹਿਬ ਮਹਾਰਾਜ ਨੇ ਸਾਡੇ ਤੇ ਕਿੰਨੀ ਵੱਡੀ ਕਿਰਪਾ ਕੀਤੀ। ਜਿਸ ਵੇਲੇ ਲੋਕ ਬੱਚਿਆਂ ਨੂੰ ਪੈਦਾ ਹੋਣ ਤੋਂ ਪਹਿਲਾਂ ਹੀ ਖਤਮ ਕਰ ਦਿੰਦੇ ਸਨ, ਜਿੱਦਣ ਇਸਤਰੀ ਜਾਤੀ ਨੂੰ ਬਰਾਬਰ ਦਾ ਦਰਜਾ ਨਹੀਂ ਸੀ। ਜੇ ਅੱਜ ਆਪਾਂ ਕਹਿੰਦੇ ਨਾ ਅਸੀਂ ਬਹੁਤ ਪੜ੍ਹੇ ਲਿਖੇ ਹੋ ਗਏ ਹਾਂ, ਬਰਾਬਰ ਦਾ ਸਨਮਾਨ ਦਿੰਦੀਆਂ ਸਰਕਾਰਾਂ, ਤੇ ਅੱਜ ਦੇਖੋ ਨਾ ਪਰਸੋਂ ਜੋ ਡਾਕਟਰ ਦੇ ਨਾਲ ਹੋਇਆ, ਤੇ ਇਹ ਕਿੱਥੇ ਕਿੱਥੇ ਕਾਨੂੰਨ ਹੈ, ਕੀ ਕਿਹਦੀ ਸਹਾਇਤਾ ਹੋ ਰਹੀ ਹੈ ਤੇ ਕੌਣ ਰੱਖਿਆ ਕਰ ਰਿਹਾ। ਗੁਰੂ ਸਾਹਿਬ ਨੇ ਉਸ ਵੇਲੇ ਆਵਾਜ਼ ਉਠਾਈ ਸੀ, ਕਹਿੰਦੇ ਭਾਈ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾ।
ਤੇ ਜੇ ਉਸ ਨੂੰ ਮੰਦਾ ਆਖਦੇ ਹੋ, ਤੇ ਅੱਜ ਸਾਨੂੰ ਸਤਿਗੁਰ ਨੇ ਬਰਾਬਰ ਦਾ ਸਨਮਾਨ ਦਿੱਤਾ। ਫਿਰ ਗੁਰੂ ਅਮਰਦਾਸ ਜੀ ਦਾ ਸਮਾਂ ਆਇਆ, ਇਸਤਰੀ ਜਾਤੀ, ਜੇ ਕੋਈ ਹਿੰਦੂ ਮਰਦਾ ਸੀ ਤੇ ਉਹਦੀ ਘਰਵਾਲੀ ਨੂੰ ਉਸ ਚਿਖਾ ਦੇ ਵਿੱਚ ਸਿੱਟ ਦਿੱਤਾ ਜਾਂਦਾ ਸੀ। ਪਰ ਜੇ ਇਸਤਰੀ ਮਰਦੀ ਸੀ ਤੇ ਹਿੰਦੂ ਵੀਰ ਜਿਹੜਾ ਸੀ ਦੂਸਰਾ ਵਿਆਹ ਕਰਾ ਲੈਂਦਾ ਸੀ, ਜਿਹਨੂੰ ਕਹਿੰਦੇ ਸੀ ਸਤੀ ਪ੍ਰਥਾ। ਗੁਰੂ ਸਾਹਿਬ ਜੀ ਮਹਾਰਾਜ ਨੇ ਅਕਬਰ ਦੇ ਕੋਲੋਂ ਇਹ ਕਾਨੂੰਨ ਬਣਵਾਇਆ, ਇਸ ਪ੍ਰਥਾ ਨੂੰ ਹਿੰਦੁਸਤਾਨ ਦੇ ਵਿੱਚੋਂ ਬੰਦ ਕਰਾਉਣ ਦਾ ਯਤਨ ਕੀਤਾ। ਭਾਵੇਂ ਅੱਜ ਵੀ ਸਮਾਂ ਹੈ, ਜੇ ਅੱਜ ਅਸੀਂ ਭੁੱਲਦੇ ਜਾ ਰਹੇ ਹਾਂ, ਅੱਜ ਸ਼ਸਤਰ ਵਿੱਦਿਆ ਨੂੰ, ਅੱਜ ਅਸੀਂ ਆਪਣੇ ਕਕਾਰਾਂ ਨੂੰ ਭੁੱਲਦੇ ਜਾ ਰਹੇ, ਪਰ ਜਿਹਨਾਂ ਨੇ ਕਕਾਰ ਧਾਰਨ ਕੀਤੇ ਆ, ਗੁਰੂ ਸਾਹਿਬ ਨੇ ਤਾਂ ਬਰਾਬਰ ਦਾ ਸਨਮਾਨ ਦਿੱਤਾ, ਬਰਾਬਰ ਦੀ ਬਖਸ਼ਿਸ਼ ਕੀਤੀ ਹੈ। ਸਤਿਗੁਰੂ ਕਹਿੰਦੇ ਇਹਨਾਂ ਨੇ ਰਾਖੀ ਨਹੀਂ ਕਰਨੀ, ਰਾਖੀ ਕਰਨੀ ਆ ਪਰਮਾਤਮਾ ਨੇ। ਜਿਹਨੂੰ ਆਪਾਂ ਪੜ੍ਹਦੇ ਹਾਂ, ਜਿਹੜੀ ਬੱਚੀ ਬਾਣੀ ਪੜ੍ਹਦੀ ਆ ਤੇ ਉਹਨੂੰ ਅਹਿਸਾਸ ਕਰਾਇਆ ਜਾਂਦਾ ਵੀ ਤੈਨੂੰ ਤੇਰੀ ਰੱਖਿਆ ਤੇਰੇ ਭਰਾ ਨੇ ਕਰਨੀ, ਪਰ ਉਹ ਤਾਂ ਪੜ੍ਹਦੀ ਆ, ਰਾਖਾ ਏਕ ਹਮਾਰਾ ਸਾਮੀ, ਸਗਲ ਘਟਾਂ ਕਾ ਅੰਤਰਜਾਮੀ। ਰੱਖਿਆ ਤਾਂ ਪਰਮੇਸ਼ਰ ਅਕਾਲ ਪੁਰਖ ਨੇ ਕਰਨੀ। ਹੁਣ ਕਈ ਸਵਾਲ ਕਰਦੇ ਆ ਵੀ ਤੁਹਾਨੂੰ ਥੋੜ੍ਹਾ ਪਤਾ ਭਾਈ ਸਾਹਿਬ, ਆ ਫੋਟੋਆਂ ਦੇਖੋ, ਗੁਰੂ ਨਾਨਕ ਸਾਹਿਬ ਨੇ ਵੀ ਰੱਖੜੀ ਬੰਨ੍ਹੀ ਹੈ। ਉਹ ਕਦੇ ਧਿਆਨ ਦੇ ਨਾਲ ਦੇਖੋ, ਇਹ ਤਾਂ ਚਾਲੀ ਪੰਜਾਹ ਸਾਲ ਪਹਿਲਾਂ ਕਿਸੇ ਨੇ ਸ਼ਰਾਰਤੀ ਅਨਸਰ ਦੀ ਇਹ ਗਲਤੀ ਆ। ਉਹ ਜਿਹੜੀ ਰੱਖੜੀ ਬਣਾਈ ਹੈ ਨਾ, ਇੱਕ ਤਾਂ ਫੈਂਸੀ ਆ, ਉਹਦੇ ਉੱਪਰ ਏਕ ਓੰਕਾਰ ਲਿਖਿਆ, ਪਰ ਜਿਹੜੇ ਸਿੱਕੇ ਰੱਖੇ ਨਾ ਥਾਲੀ ਦੇ ਵਿੱਚ ਪੈਸੇ ਰੱਖੇ ਬਾਬੇ ਨਾਨਕ ਨੇ ਦੇਣੇ ਸੀ ਬੇਬੇ ਨਾਨਕੀ ਨੂੰ, ਉਹਦੇ ਉੱਪਰ ਵੀ ਏਕ ਓੰਕਾਰ ਲਿਖਿਆ ਹੋਇਆ, ਲੱਡੂ ਰੱਖੇ ਆ। ਤੇ ਮੈਂ ਕਹਿੰਦਾ ਜੇ ਹੁੰਦਾ ਨਾ ਐਡਵਾਂਸ ਥੋੜ੍ਹਾ ਜਿਹਾ ਹੋਰ ਥੋੜ੍ਹਾ ਐਡਵਾਂਸ ਹੁੰਦਾ ਤੇ ਨਾਲ ਮੋਬਾਇਲ ਫੋਨ ਵੀ ਰੱਖਣਾ ਸੀ ਵੀ ਪੈਸੇ ਮੇਰੇ ਕੋਲ ਹੈ ਨਹੀਂ, ਮੈਂ ਤਾਂ ਪੇਟੀਐਮ ਹੀ ਕਰ ਦੂੰਗਾ। ਤੇ ਇੱਦਾਂ ਦਾ ਬਾਬਾ ਬਣਾ ਦਿੱਤਾ ਉਹਨਾਂ ਨੇ। ਤੇ ਕਦੇ ਸੋਚਿਆ ਹੈ, ਕਦੇ ਤੁਸੀਂ ਸਰਚ ਕਰਕੇ ਦੇਖੋ, ਰੱਖੜੀ ਸ਼ੁਰੂ ਹੋਈ ਆ ਪੰਦਰਾਂ ਸੌ ਤੀਹ ਤੋਂ ਬਾਅਦ ਦੀ ਗੱਲ ਕਰਦੇ ਆ, ਤੇ ਬੇਬੇ ਨਾਨਕੀ ਜੀ ਪੰਦਰਾਂ ਸੌ ਅਠਾਰਾਂ ਦੇ ਵਿੱਚ ਚੜ੍ਹਾਈ ਕਰ ਗਏ। ਕਿੱਥੇ ਫਸਾ ਕੇ ਰੱਖਿਆ, ਕਿੱਧਰ ਨੂੰ ਅਸੀਂ ਜਾਵਾਂਗੇ, ਸਾਨੂੰ ਚੱਕਰਾਂ ਦੇ ਵਿੱਚ ਪਾ ਤਾ। ਚਲੋ ਜਿੱਥੇ ਘਰਾਂ ਤੱਕ ਸੀਮਤ ਸੀ, ਲਿਆ ਲਿਆ ਕੇ ਗੁਰਦੁਆਰਿਆਂ ਦੇ ਵਿੱਚ ਮੰਜੇ ਦੇ ਪਾਵਿਆਂ ਨੂੰ ਬੰਨ੍ਹ ਕੇ, ਤੇ ਹੁਣ ਇਹ ਇੱਕ ਹੱਥ ਥੋੜ੍ਹੇ ਆ ਗੁਰੂ ਸਾਹਿਬ ਮਹਾਰਾਜ। ਤੇ ਜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ ਤੇ ਉਹਦੀ ਗੱਲ ਵੀ ਮੰਨੋ ਨਾ। ਤੇ ਸ਼ਬਦ ਤਾਂ ਪੜ੍ਹ ਲਿਆ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਵ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਾਉ ਕਿਹਾ ਕਾੜਾ। ਹਾਂ, ਜਿਹਨਾਂ ਦਾ ਤਿਉਹਾਰ ਹੈ ਉਹਨਾਂ ਨੂੰ ਮੁਬਾਰਕ ਹੈ। ਤੇ ਸਤਿਗੁਰੂ ਕਹਿੰਦੇ ਭਾਈ ਰਾਖਾ ਇੱਕੋ ਹੀ ਆ, ਸਾਡਾ ਅਕਾਲ ਪੁਰਖ ਪਰਮੇਸ਼ਰ ਹੈ। ਪੁੱਤਰ ਕਲਤਰ ਨਾ ਸੰਗ ਧਣਾ, ਹਰਿ ਅਬਨਾਸੀਓ।
ਪਲਚ ਪਲਚ ਸਗਲੀ ਮੋਈ। ਮਨੁੱਖ ਜਿਹੜਾ ਹੈ ਰੱਬ ਨੂੰ, ਪਰਮੇਸ਼ਰ ਨੂੰ ਛੱਡ ਕੇ ਵਿਕਾਰਾਂ ਦੇ ਵਿੱਚ ਖਵਾਰ ਹੋ ਰਿਹਾ ਹੈ, ਪੂਰੀ ਸ੍ਰਿਸ਼ਟੀ ਖਵਾਰ ਹੋ ਰਹੀ ਹੈ। ਪਲਚ ਪਲਚ ਸਗਲੀ ਮੋਈ, ਝੂਠੈ ਧੰਦੈ ਮੋਹ। ਝੂਠੇ ਧੰਦਿਆਂ ਦੇ ਮੋਹ ਦੇ ਵਿੱਚ ਦੋ ਸ਼ਬਦ ਆ ਸਾਧ ਸੰਗਤ ਜੀ ਸਤਿਗੁਰ ਨੇ ਵਰਤੇ, ਇੱਕ ਕਿਰਤ, ਇੱਕ ਧੰਦਾ। ਇਹਦੇ ਵਿੱਚ ਬਹੁਤ ਵੱਡਾ ਫਰਕ ਹੈ। ਰਾਤੀ ਵੀ ਅਸੀਂ ਵਿਚਾਰ ਕਰ ਰਹੇ ਸੀ ਕਿਰਤ ਤੇ ਧੰਦਾ। ਕਿਰਤ ਜਿਹੜੀ ਸੁੱਚੀ ਹੁੰਦੀ ਹੈ, ਕਿਰਤ ਦੇ ਵਿੱਚ ਇਮਾਨਦਾਰੀ ਹੁੰਦੀ ਹੈ, ਕਿਰਤ ਦੇ ਵਿੱਚ ਕਿਸੇ ਦੇ ਨਾਲ ਧੋਖਾ ਨਹੀਂ ਹੁੰਦਾ, ਕਿਰਤ ਕਿਸੇ ਦਾ ਨੁਕਸਾਨ ਨਹੀਂ ਕਰਦੀ। ਧੰਦੇ ਵਾਸਤੇ ਮਨੁੱਖ ਬਹੁਤ ਕੁਝ ਕਰ ਸਕਦਾ ਹੈ, ਦੁਨੀਆ ਨੂੰ ਧੋਖਾ ਦੇ ਸਕਦਾ ਹੈ। ਗੁਰੂ ਸਾਹਿਬ ਨੇ ਕਿਹਾ ਨਾ, ਧੰਦਾ ਕਰਤਿਆਂ ਨਿਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਧੰਦਾ ਅਲੱਗ ਚੀਜ਼ ਹੈ, ਕਿਰਤ ਅਲੱਗ ਚੀਜ਼। ਸਾਨੂੰ ਕਿਰਤ ਦੇ ਨਾਲ ਜੋੜਿਆ, ਸਿੱਖ ਨੂੰ ਕਿਰਤੀ ਬਣਾਇਆ, ਆਪ ਕਿਰਤ ਕੀਤੀ ਗੁਰੂ ਨਾਨਕ ਸਾਹਿਬ ਨੇ, ਦੱਸਿਆ ਵੀ ਇਦਾਂ ਕਿਰਤ ਹੁੰਦੀ ਹੈ। ਸਾਰਿਆਂ ਦੇ ਅੰਦਰ ਰੱਬ ਨੂੰ ਦੇਖ ਕੇ ਭਾਵਨਾ ਬਣਾ ਕੇ ਉਹ ਗੱਲ ਕਰਨੀ। ਪਲਚ ਪਲਚ ਸਗਲੀ ਮੋਈ, ਝੂਠੈ ਧੰਦੈ ਮੋਹ, ਏਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋਹ। ਨਾਮ ਤੋਂ ਬਿਨਾਂ ਅੱਗੇ ਕੁਛ ਵੀ ਨਹੀਂ ਜਾਣਾ। ਹੁਣ ਇਹ ਤਾਂ ਕਦੇ ਨਹੀਂ ਹੋ ਸਕਦਾ ਵੀ ਮੈਂ ਇੰਨੀ ਪਾਠ ਕਰਦਾ, ਇੰਨੇ ਸਹਿਜ ਪਾਠ ਕਰ ਲਏ, ਇੰਨੀ ਬਾਣੀ ਪੜ੍ਹ ਲਈ, ਸਾਡੇ ਕੋਲ ਕੋਈ ਖੋਹ ਸਕਦਾ? ਕੋਈ ਵੀ ਨਹੀਂ ਖੋਹ ਸਕਦਾ। ਕੋਈ ਸਾਨੂੰ ਕਹੇ ਜਪਜੀ ਸਾਹਿਬ ਸੁਣਾ ਦਿਓ, ਉਹ ਜਪਜੀ ਸਾਹਿਬ ਉਹਨੂੰ ਸੁਣਾਵਾਂਗੇ ਤੇ ਸਹੀ, ਪਰ ਸਾਡੇ ਕੋਲ ਵੀ ਗਿਣਤੀ ਵੱਧ ਜਾਏਗੀ, ਇੱਕ ਜਪਜੀ ਸਾਹਿਬ ਸਾਡਾ ਵੀ ਹੋ ਜਾਏਗਾ, ਤੇ ਇਹਨੂੰ ਥੋੜ੍ਹੇ ਖੋਹ ਸਕਦਾ ਕੋਈ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੁੱਬੇ ਤਸਕਰ ਨਹੀਂ ਲੇਵੈ ਭਾਏ ਨਾ ਸਾਕੇ ਜਾ। ਏਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋਹ। ਇਹ ਤਾਂ ਕਹਿੰਦੇ ਇੱਥੇ ਖਤਮ ਹੋ ਜਾਣਾ। ਪਰਮਾਤਮਾ ਦਾ ਨਾਮ ਜਿਹੜਾ ਹੈ, ਅੱਗੇ ਕਹਿੰਦੇ ਦਈ ਵਿਸਾਰ ਬਗੂਚਣਾ। ਜਦੋਂ ਦੱਦਾ ਜਈਏ ਨੂੰ ਔਂਕੜ ਆਉਂਦਾ, ਉਹਦਾ ਉਚਾਰਨ ਕਰਨਾ ਦਈ। ਦਈ ਮਤਲਬ ਪ੍ਰਭੂ ਪਰਮਾਤਮਾ ਵਾਹਿਗੁਰੂ। ਦਈ ਵਿਸਾਰ ਬਗੂਚਣਾ, ਜਦੋਂ ਅਸੀਂ ਪ੍ਰਭੂ ਨੂੰ ਵਿਸਾਰ ਦਿੰਦੇ ਹਾਂ, ਅਸੀਂ ਖਵਾਰ ਹੁੰਦੇ ਹਾਂ। ਪ੍ਰਭ ਬਿਨ ਅਵਰ ਨਾ ਕੋਏ, ਪਰਮਾਤਮਾ ਤੋਂ ਬਿਨਾਂ ਦੂਸਰਾ ਹੋਰ ਕੋਈ ਨਹੀਂ ਹੈ। ਸਭ ਕਹਿੰਦੇ ਪ੍ਰੀਤਮ ਚਰਨੀ ਜੋ ਲੱਗੇ, ਤਿਨ ਕੀ ਨਿਰਮਲ ਸੋਏ। ਜਿਹੜੇ ਪ੍ਰਭੂ ਦੇ ਚਰਨਾਂ ਨਾਲ ਜੁੜੇ ਆ, ਉਹਦੇ ਨਾਮ ਦੇ ਨਾਲ ਸਾਂਝ ਪਾਉਂਦੇ ਹਨ। ਪ੍ਰੀਤਮ ਚਰਨੀ ਜੋ ਲੱਗੇ ਤਿਨ ਕੀ ਨਿਰਮਲ ਸੋਏ। ਸੋਏ ਦਾ ਅਰਥ ਹੁੰਦਾ ਸੋਭਾ। ਉਹਨਾਂ ਦੀ ਸੋਭਾ ਹਰੇਕ ਜਗ੍ਹਾ ਹੁੰਦੀ ਹੈ। ਹੁਣ ਕਵੇ ਨਾ ਕੋਈ ਬੰਦਾ ਬਹੁਤ ਮੈਂ ਪੈਸੇ ਵਾਲਾ ਹਾਂ, ਵੀ ਅਰਦਾਸ ਕਰੋ ਤਾਂ ਮੇਰਾ ਹੀ ਨਾਮ ਲਓ, ਅਰਦਾਸ ਵਿੱਚ ਕੁਛ ਵੀ ਨਾ ਬੋਲੋ। ਨਹੀਂ ਬੋਲਾਂਗੇ। ਅਰਦਾਸ ਭਾਵੇਂ ਗਰੀਬ ਦੇ ਘਰ ਹੋਵੇ, ਅਮੀਰ ਦੇ ਘਰ ਹੋਵੇ, ਕੋਈ ਐਸਾ ਵੀ ਬੰਦਾ ਹੋਵੇ ਜਿਹੜਾ ਗੁਰੂ ਨੂੰ ਨਾ ਮੰਨਦਾ ਹੋਵੇ, ਅਰਦਾਸ ਉੱਥੇ ਵੀ ਉਹਨਾਂ ਦੀ ਹੋਏਗੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਸੋਭਾ ਉਹਨਾਂ ਦੀ ਨਿਰਮਲ ਹੈ, ਉਹਨਾਂ ਦੀ ਸੋਭਾ ਨੂੰ ਕੋਈ ਨਹੀਂ ਮਿਟਾ ਸਕਦਾ। ਗੁਰੂ ਸਾਹਿਬ ਕਹਿੰਦੇ ਹਨ, ਤਿਨ ਕੀ ਸੋਭਾ ਸਭਨੀ ਥਾਈ ਜਿਨ ਪ੍ਰਭ ਕੇ ਚਰਨ ਪਰਾਤੇ। ਪ੍ਰੀਤਮ ਚਰਨੀ ਜੋ ਲੱਗੇ ਤਿਨ ਕੀ ਨਿਰਮਲ ਸੋਏ। ਉਹਨਾਂ ਦੀ ਸੋਭਾ ਜਿਹੜੀ ਹੈ ਉਹ ਪਵਿੱਤਰ ਹੈ। ਸਭ ਕਹਿੰਦੇ ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ। ਸਤਿਗੁਰੂ ਕਹਿੰਦੇ ਮੇਰੀ ਬੇਨਤੀ ਹੈ, ਇਹ ਸਤਿਗੁਰੂ ਮੈਨੂੰ ਪ੍ਰਾਪਤ ਹੋ, ਮੈਨੂੰ ਮਿਲ। ਤੇ ਜਦੋਂ ਮਿਲਦਾ ਹੈ ਨਾ, ਸਤਿਗੁਰੂ ਕਹਿੰਦੇ ਵੈਸਾਖ ਸੁਹਾਵਾ ਤਾਂ ਲੱਗੇ ਜਾਂ ਸੰਤ ਭੇਟੈ ਹਰ ਸੋਏ। ਇੱਥੇ ਸੰਤ ਦਾ ਅਰਥ ਹੈ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ। ਉਹਨਾਂ ਦੇ ਵਾਸਤੇ ਹਰੇਕ ਸਮਾਂ ਹੀ ਵਿਸਾਖ ਬਣ ਜਾਂਦਾ। ਕਦੋਂ ਬਣਦਾ? ਜਦ ਜਾਂ ਸੰਤ ਭੇਟੈ ਹਰ ਸੋਏ। ਤੇ ਉਹਦਾ ਤਰੀਕਾ ਕੀ ਹੈ, ਉਹਦੇ ਨਾਲ ਮਿਲਾਪ ਦਾ ਤਰੀਕਾ ਕੀ ਹੈ? ਪਹਿਲਾਂ ਤੇ ਅਰਦਾਸ ਕਰੀਏ, ਸਾਡੇ ਅੰਦਰ ਜਗਿਆਸਾ ਪੈਦਾ ਹੋਵੇ। ਜਿੱਦਾਂ ਅੱਜ ਗੁਰੂ ਸਾਹਿਬ ਨੇ ਹੁਕਮਨਾਮਾ ਬਖਸ਼ਿਸ਼ ਕੀਤਾ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ ਹਉ ਤਿਸ ਪੈ ਆਪ ਬਚਾਈ, ਦਰਸ਼ਨ ਹਰ ਦੇਖਣ ਕੇ ਤਾਈ। ਕਿਰਪਾ ਕਰੇ ਤਾਂ ਸਤਿਗੁਰ ਮੇਲੇ ਹਰ ਹਰ ਨਾਮ ਧਿਆਈ। ਜੇ ਸੁਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ। ਜੇ ਭੁਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਪੱਖਾ ਫੇਰੀ ਪਾਣੀ ਢੋਵਾਂ, ਜੋ ਦੇਵੈ ਸੋ ਖਾਈ। ਨਾਨਕ ਗਰੀਬ ਢਹਿ ਪਿਆ ਦੁਆਰੇ, ਹਰ ਮੇਲ ਲਿਓ ਵਡਿਆਈ। ਤੇ ਜਿਹਦਾ ਮਿਲ ਗਿਆ ਨਾ, ਗੁਰੂ ਸਾਹਿਬ ਕਹਿੰਦੇ ਸੰਤ ਭੇਟੈ, ਭੇਟੇ ਮਤਲਬ ਮਿਲਾਪ ਜਿਹਨੇ ਕੀਤਾ, ਵਿਸਾਖ ਸੁਹਾਵਾ ਤਾਂ ਲੱਗੇ ਜਾਂ ਸੰਤ ਭੇਟੇ ਹਰ ਸੋਏ। ਉਹਨਾਂ ਦਾ ਜਿਹੜਾ ਜੀਵਨ ਹੈ ਉਹ ਪਰਮੇਸ਼ਰ ਅਕਾਲ ਪੁਰਖ ਦੀਆਂ ਰਹਿਮਤਾਂ ਦਾ, ਉਹਦੀਆਂ ਬਖਸ਼ਿਸ਼ਾਂ ਦਾ ਪਾਤਰ ਬਣ ਜਾਂਦਾ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ। ਅਰਦਾਸ ਕਰੀਏ, ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ, ਵਿਸਾਖ ਸੁਹਾਵਾ ਤਾਂ ਲੱਗੇ ਜਾਂ ਸੰਤ ਭੇਟੈ ਹਰ ਸੋਏ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰੂ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।